ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email I D preetnamausa at gmail dot com।
College the principal ਨੇ ਗੋਹੇ ਦੀਆਂ ਲਿਪੀਆਂ ਕਲਾਸਰੂਮ ਦੀਆਂ ਕੰਧਾਂ। ਜੀ ਹਾਂ, ਇਹ ਪੂਰਾ ਮਾਮਲਾ ਦਿੱਲੀ ਯੂਨੀਵਰਸਿਟੀ ਦੇ ਲక్ష్ਮੀ ਬਾਈ ਕਾਲਜ ਨਾਲ ਸੰਬੰਧਿਤ ਹੈ। ਦੱਸ ਦਈਏ, ਪਿਛਲੇ ਦਿਨੀ ਹੀ ਪ੍ਰਿੰਸੀਪਲ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਹੈ, ਜਿਸ ਵਿੱਚ ਉਹ ਕਲਾਸਰੂਮ ਦੀਆਂ ਕੰਧਾਂ ਤੇ ਗੋਬਰ ਲਿਪਦੇ ਦਿਖਾਈ ਦੇ ਰਹੇ ਸਨ, ਜਿਸ ਤੋਂ ਬਾਅਦ ਲక్ష్ਮੀ ਬਾਈ ਕਾਲਜ ਦੇ ਪ੍ਰਿੰਸੀਪਲ ਦਾ ਵੀਡੀਓ ਵਾਇਰਲ ਹੋਣ ਤੋਂ ਬਾਅਦ ਵਿਦਿਆਰਥੀਆਂ 'ਚ ਕਾਫੀ ਗੁੱਸਾ ਦੇਖਣ ਨੂੰ ਮਿਲ ਰਿਹਾ। ਦੱਸ ਦਈਏ, ਇਸ ਤੋਂ ਬਾਅਦ ਡੀ ਯੂ ਐਸ ਯੂ ਦੇ ਪ੍ਰਧਾਨ ਰੌਣਕ ਖੱਤਰੀ ਨੇ ਮੰਗਲਵਾਰ ਨੂੰ ਲక్ష్ਮੀ ਬਾਈ ਕਾਲਜ ਦੇ ਪ੍ਰਿੰਸੀਪਲ ਦੇ ਦਫ਼ਤਰ ਦੀਆਂ ਕੰਧਾਂ ਤੇ ਗਾਂ ਦਾ ਗੋਬਰ ਮਲ ਦਿੱਤਾ, ਜਿਸ ਨਾਲ ਵਿਵਾਦ ਹੋਰ ਤੇਜ਼ ਹੋ ਗਿਆ। ਇਹ ਸਾਰਾ ਮਾਮਲਾ ਉਦੋਂ ਸ਼ੁਰੂ ਹੋਇਆ ਸੀ ਜਦੋਂ ਪ੍ਰਿੰਸੀਪਲ ਨੂੰ ਇੱਕ ਵੀਡੀਓ ਵਿੱਚ ਕਲਾਸਰੂਮ ਦੀਆਂ ਕੰਧਾਂ ਨੂੰ ਠੰਡਾ ਕਰਨ ਲਈ ਗਾਂ ਦੇ ਗੋਬਰ ਨਾਲ ਲੇਪਦੇ ਦੇਖਿਆ ਗਿਆ ਸੀ।
ताकि हर क्लासरूम में नहीं किया।
आप अपने घर पे कीजिए, आप अपने घर पे कीजिए, आप वो रिसर्च अपने घर पे कीजिए।
देखिए एक मिनट, आप जिसने रिसर्च प्रोजेक्ट किया है, शैतान कहाँ है भाई, बुलाओ मनराज, शैतान को उनको बुलाइए ना आप, सुनिए तो सही
आप जिस जिसको बुलाना चाहो आप बुलाओ। हम मैडम के आज रूम में जो रिसर्च उन्होंने करी है वो रिसर्च यहाँ भी लागू होनी चाहिए।
एक, तो यहाँ क्यों लागू होगी?
यहाँ होगी लागू, पूरी तरीके से लागू होगी।
शैतान को बुलाओ ना,
बुला लो जिसको बुलाना है। इसमें पानी डाल के इसका पूरा बनाओ,
एक तरीका थोड़ी है ना।
तसले में बना लो। नहीं
हाँ तसले में बनाओ, अच्छा हो भाई,
शैतान को बुलाओ ना, शैतान का।
एक ही दिन में साफ हो जाएगा अभी, एक ही दिन में, एक दिन के अंदर गोबर साफ करा देंगे अपने रूम में से।
मैं रखा रहने दूंगा साइड में, कोई दिक्कत नहीं। ऐसे हो जाएगा, कोई दिक्कत नहीं। लगा दे। मैं ऐसे लगाओ इसने पूरा लो लाओ भाई।
ਪੰਜਾਬ ਦੇ ਇਸ ਜ਼ਿਲ੍ਹੇ 'ਚ ਰਾਤ ਦੋ ਵਜੇ ਤੱਕ ਖੁੱਲਣਗੇ ਰੈਸਟੋਰੈਂਟ, ਔਰਤਾਂ ਅੱਠ ਵਜੇ ਤੋਂ ਬਾਅਦ ਨਹੀਂ ਕਰਨਗੀਆਂ ਕੰਮ। ਜੀ ਹਾਂ, ਪੰਜਾਬ ਵਿੱਚ ਕਲੱਬ, ਬਾਰ ਤੇ ਰੈਸਟੋਰੈਂਟਾਂ ਨੂੰ ਲੈ ਕੇ ਨਵੇਂ ਹੁਕਮ ਜਾਰੀ ਹੋਏ ਨੇ। ਹੁਣ ਰਾਤ ਦੋ ਵਜੇ ਤੱਕ ਦੇ ਕਲੱਬ ਤੇ ਰੈਸਟੋਰੈਂਟ ਖੁੱਲਣਗੇ, ਔਰਤਾਂ ਅੱਠ ਵਜੇ ਤੋਂ ਬਾਅਦ ਕੰਮ ਨਹੀਂ ਕਰ ਸਕਣਗੀਆਂ। ਜੀ ਹਾਂ, ਇਹ ਹੁਕਮ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੇ ਜਾਰੀ ਕੀਤੇ ਨੇ, ਜਿੱਥੇ ਪੂਰੇ ਸ਼ਹਿਰ ਦੀਆਂ ਖਾਣ ਪੀਣ ਵਾਲੀਆਂ ਥਾਵਾਂ, ਜਿਨ੍ਹਾਂ ਵਿੱਚ ਰੈਸਟੋਰੈਂਟ ਤੇ ਕਲੱਬ ਆਦਿ ਖੋਲ੍ਹਣ ਨੂੰ ਲੈ ਕੇ ਤੇ ਬੰਦ ਕਰਨ ਦਾ ਸਮਾਂ ਬਦਲ ਦਿੱਤਾ ਗਿਆ ਹੈ।
ਜਿੱਥੇ ਪੂਰੇ ਸ਼ਹਿਰ ਦੀਆਂ ਖਾਣ ਪੀਣ ਵਾਲੀਆਂ ਥਾਵਾਂ, ਜਿਨ੍ਹਾਂ ਵਿੱਚ ਰੈਸਟੋਰੈਂਟ ਤੇ ਕਲੱਬ ਆਦਿ ਨੂੰ ਖੋਲ੍ਹਣ ਤੇ ਬੰਦ ਕਰਨ ਦਾ ਸਮਾਂ ਬਦਲ ਦਿੱਤਾ ਗਿਆ। ਪੁਲਿਸ ਕਮਿਸ਼ਨਰੇਟ ਲੁਧਿਆਣਾ ਵੱਲੋਂ ਜਾਰੀ ਇੱਕ ਹੁਕਮ ਵਿੱਚ deputy commissioner of police Ludhiana Snehdeep Sharma ਨੇ ਬੀ ਐਨ ਐਸ ਐਸ ਦੋ ਹਜ਼ਾਰ ਤੇਈ ਦੀ ਧਾਰਾ ਇੱਕ ਸੌ ਤਰੇਹਠ ਅਧੀਨ ਪ੍ਰਾਪਤ ਸ਼ਕਤੀਆਂ ਦੀ ਵਰਤੋਂ ਕਰਦੇ ਹੋਏ ਕਿਹਾ ਕਿ ਸ਼੍ਰੇਣੀ ਇੱਕ ਰੈਸਟੋਰੈਂਟ ਅਤੇ ਕਲੱਬ ਜਿਨ੍ਹਾਂ ਕੋਲ ਆਬਕਾਰੀ ਲਾਇਸੈਂਸ ਨਹੀਂ ਹੈ, ਐਲ ਥ੍ਰੀ, ਐਲ ਫੋਰ ਜਾਂ ਫਿਰ ਐਲ ਫਾਈਵ ਨਹੀਂ ਨੇ, ਉਹ ਰਾਤ ਦੋ ਵਜੇ ਤੱਕ ਖੁੱਲ੍ਹੇ ਰਹਿ ਸਕਦੇ ਨੇ। ਇਸ ਦੇ ਨਾਲ ਹੀ ਹੋਟਲਾਂ, ਬਾਰਾਂ, ਕਲੱਬਾਂ ਵਿੱਚ ਸਥਿਤ ਖਾਣ ਪੀਣ ਦੀਆਂ ਦੁਕਾਨਾਂ ਜਿਨ੍ਹਾਂ ਕੋਲ ਐਕਸਾਈਜ਼ ਲਾਇਸੈਂਸ ਐਲ ਥ੍ਰੀ, ਐਲ ਫੋਰ ਜਾਂ ਫਿਰ ਐਲ ਫਾਈਵ ਹੈ, ਸਵੇਰੇ ਦੋ ਵਜੇ ਤੱਕ ਖੁੱਲ੍ਹੇ ਰਹਿ ਸਕਦੇ ਨੇ। ਹਾਲਾਂਕਿ ਦੁਪਹਿਰ ਤਿੰਨ ਵਜੇ ਤੱਕ ਵਧਾਉਣ ਦੀ ਇਜਾਜ਼ਤ ਹੈ, ਬੇਸ਼ਰਤੇ ਕਿ ਅਦਾਰੇ ਮੌਜੂਦਾ ਆਬਕਾਰੀ ਨੀਤੀ ਦੇ ਤਹਿਤ ਨਿਰਧਾਰਤ ਮਾਪਦੰਡਾਂ ਨੂੰ ਪੂਰਾ ਕਰਦੇ ਹੋਣ। ਹੁਕਮਾਂ ਵਿੱਚ ਕਰਮਚਾਰੀਆਂ ਅਤੇ ਗ੍ਰਾਹਕਾਂ, ਖਾਸ ਕਰਕੇ ਔਰਤਾਂ ਦੀ ਸੁਰੱਖਿਆ ਤੇ ਵੀ ਜ਼ੋਰ ਦਿੱਤਾ ਗਿਆ ਹੈ। Punjab Shops and Commercial Establishment Act ਅਤੇ ਪੰਦਰਾਂ ਜੁਲਾਈ ਦੋ ਹਜ਼ਾਰ ਚੌਵੀ ਦੇ ਨੋਟੀਫਿਕੇਸ਼ਨ ਮੁਤਾਬਿਕ ਰਾਤ ਦਸ ਵਜੇ ਤੋਂ ਬਾਅਦ ਖੁੱਲ੍ਹਣ ਵਾਲੇ ਅਦਾਰਿਆਂ ਨੂੰ ਮਹਿਲਾ ਕਰਮਚਾਰੀਆਂ ਲਈ ਵੱਖਰੇ ਲਾਕਰ, ਪਖਾਨੇ ਤੇ ਸੁਰੱਖਿਆ ਪ੍ਰਦਾਨ ਕਰਨੀ ਪਵੇਗੀ। ਔਰਤਾਂ ਰਾਤ ਅੱਠ ਵਜੇ ਤੋਂ ਬਾਅਦ ਲਿਖਤੀ ਸਹਿਮਤੀ ਤੋਂ ਬਿਨਾਂ ਕੰਮ ਨਹੀਂ ਕਰ ਸਕਣਗੀਆਂ। ਉਹਨਾਂ ਲਈ ਸੁਰੱਖਿਆ ਆਵਾਜਾਈ ਘਰ ਯਕੀਨੀ ਬਣਾਇਆ ਜਾਣਾ ਚਾਹੀਦਾ ਹੈ। ਇਹਨਾਂ ਅਦਾਰਿਆਂ ਵਿੱਚ ਬਾਲ ਅਤੇ ਕਿਸ਼ੋਰ ਮਜ਼ਦੂਰੀ ਰੋਕਥਾਮ ਐਕਟ ਉੱਨੀ ਸੌ ਛਿਆਸੀ ਨੂੰ ਵੀ ਲਾਗੂ ਕੀਤਾ ਜਾਣਾ ਚਾਹੀਦਾ ਹੈ। ਇਸ ਤੋਂ ਇਲਾਵਾ ਆਦੇਸ਼ ਸਖਤ ਸੁਰੱਖਿਆ ਉਪਾਵਾਂ ਨੂੰ ਲਾਜ਼ਮੀ ਕਰਦਾ ਹੈ, ਜਿਸ ਵਿੱਚ ਘੱਟੋ-ਘੱਟ ਪੰਦਰਾਂ ਦਿਨ ਦੀ ਰਿਕਾਰਡਿੰਗ ਬੈਕਅਪ ਵਾਲੇ ਸੀਸੀਟੀਵੀ ਕੈਮਰਿਆਂ ਦੀ ਸਥਾਪਨਾ, ਐਮਰਜੈਂਸੀ ਅਲਾਰਮ ਤੇ ਗੜਬੜੀ ਨੂੰ ਰੋਕਣ ਲਈ ਲੋੜੀਂਦੇ ਸੁਰੱਖਿਆ ਸਟਾਫ ਦੀ ਵਿਵਸਥਾ, ਆਵਾਜਾਈ ਵਿੱਚ ਵਿਘਨ ਤੋਂ ਬਚਣ ਲਈ ਚੰਗੀ ਤਰ੍ਹਾਂ ਪ੍ਰਕਾਸ਼ਿਤ ਪਾਰਕਿੰਗ ਸਥਾਨਾਂ ਜਾਂ ਫਿਰ ਵਾਲਟ ਸੇਵਾਵਾਂ, ਸ਼ੋਰ ਪ੍ਰਦੂਸ਼ਣ ਦਿਸ਼ਾ ਨਿਰਦੇਸ਼ਾਂ ਦੀ ਸਖਤੀ ਨਾਲ ਪਾਲਣਾ, ਇਹ ਯਕੀਨੀ ਕਰਨਾ ਹੈ ਕਿ ਖੇਤਰ ਬੀ ਏ ਦਸ ਜਾਂ ਫਿਰ ਇਸ ਤੋਂ ਉੱਪਰਲੇ ਮਿਆਰੀ ਪੱਧਰ ਤੋਂ ਵੱਧ ਦਾ ਹੋਵੇ ਜਾਂ ਫਿਰ ਦਸ ਵਜੇ ਤੋਂ ਸਵੇਰੇ ਛੇ ਵਜੇ ਤੱਕ ਪਚੱਤਰ ਡੀ ਬੀ ਏ ਤੋਂ ਵੱਧ ਨਾ ਹੋਵੇ, ਜਿਵੇਂ ਕਿ ਸੁਪਰੀਮ ਕੋਰਟ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਫੈਸਲਿਆਂ ਵਿੱਚ ਨਿਰਧਾਰਤ ਕੀਤਾ ਗਿਆ ਹੈ। Hotel and resort association Ludhiana ਦੇ ਪ੍ਰਧਾਨ ਅਮਰਵੀਰ ਸਿੰਘ ਨੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਦੇ ਉਹਨਾਂ ਦੇ ਕਾਰੋਬਾਰ ਨੂੰ ਲੋੜੀਂਦੀ ਰਾਹਤ ਦੇਣ ਲਈ ਧੰਨਵਾਦ ਕੀਤਾ ਹੈ। ਉਹਨਾਂ ਕਿਹਾ ਕਿ ਇਹ ਸਾਡੀ ਦਸ ਸਾਲਾਂ ਤੋਂ ਵੱਧ ਸਮੇਂ ਦੀ ਮੰਗ ਸੀ। ਉਹਨਾਂ ਇਹ ਵੀ ਕਿਹਾ ਕਿ ਇਹ ਮਸਲਾ ਕਰੀਬ ਦਸ ਦਿਨ ਪਹਿਲਾਂ ਸੰਸਦ ਮੈਂਬਰ ਅਰੋੜਾ ਦੇ ਧਿਆਨ ਵਿੱਚ ਲਿਆਂਦਾ ਗਿਆ ਸੀ ਤੇ ਇਸ ਦੇ ਸਮੇਂ ਸਿਰ ਹੱਲ ਕਰਵਾਉਣ ਲਈ ਉਹ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਨੇ।
ਗਰਮੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਮੌਸਮ ਵਿੱਚ ਠੰਡੀਆਂ ਚੀਜ਼ਾਂ ਖਾਣਾ ਤੇ ਠੰਡਾ ਪਾਣੀ ਪੀਣਾ ਸਾਰਿਆਂ ਨੂੰ ਚੰਗਾ ਲੱਗਦਾ ਹੈ। ਹਾਲਾਂਕਿ ਅੱਜ ਕੱਲ੍ਹ ਹਰ ਘਰ ਵਿੱਚ ਫਰਿੱਜ ਮਿਲ ਜਾਂਦਾ ਹੈ, ਜੋ ਠੰਡੇ ਪਾਣੀ ਲਈ ਇੱਕ ਬਹੁਤ ਵਧੀਆ ਵਿਕਲਪ ਹੁੰਦਾ ਹੈ। ਪਰ ਫਿਰ ਵੀ ਕਈ ਲੋਕ ਘਰ ਵਿੱਚ ਮਿੱਟੀ ਦਾ ਘੜਾ ਜਾਂ ਮਟਕਾ ਰੱਖਦੇ ਨੇ। ਘੜੇ ਦਾ ਪਾਣੀ ਤੇ ਫਰਿੱਜ ਦੇ ਪਾਣੀ ਵਿੱਚ ਸਿਹਤ ਨਾਲ ਸੰਬੰਧਿਤ ਕਾਫੀ ਫਰਕ ਹੁੰਦਾ ਹੈ। ਮਿੱਟੀ ਦੇ ਮਟਕੇ ਜਾਂ ਫਿਰ ਘੜੇ ਦਾ ਪਾਣੀ ਕੁਦਰਤੀ ਤਰੀਕੇ ਨਾਲ ਠੰਡਾ ਹੁੰਦਾ ਹੈ। ਇਸ ਵਿੱਚ ਕੁਝ ਖਣਿਜ ਪਦਾਰਥ ਵੀ ਹੁੰਦੇ ਨੇ ਜੋ ਸਰੀਰ ਲਈ ਲਾਭਦਾਇਕ ਨੇ। ਦੂਜੇ ਪਾਸੇ ਫਰਿੱਜ ਦਾ ਪਾਣੀ ਅੰਦਰੋਂ ਤਾਸੀਰ ਤੌਰ ਤੇ ਗਰਮ ਹੁੰਦਾ ਹੈ, ਜੋ ਸਰੀਰ ਵਿੱਚ ਗਰਮੀ ਪੈਦਾ ਕਰਦਾ ਹੈ। ਜੇਕਰ ਤੁਸੀਂ ਵੀ ਘਰ ਵਿੱਚ ਨਵਾਂ ਘੜਾ ਲੈ ਕੇ ਆ ਰਹੇ ਹੋ ਤਾਂ ਹੇਠ ਲਿਖੀਆਂ ਗੱਲਾਂ ਜਾਂ ਕਹਿ ਲਓ ਜੋ ਤੁਹਾਨੂੰ ਅਸੀਂ ਦੱਸਾਂਗੇ, ਉਸ ਦਾ ਤੁਹਾਡੀ ਸਿਹਤ ਤੇ ਕੋਈ ਬੁਰਾ ਅਸਰ ਨਹੀਂ ਪਵੇਗਾ। ਨਵਾਂ ਘੜਾ ਲਿਆਂਦੇ ਹੀ ਉਸ ਨੂੰ ਸਾਫ਼ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਮਿੱਟੀ ਦੇ ਘੜੇ 'ਚ ਮਿੱਟੀ ਦੇ ਕਣ, ਧੂੜ ਜਾਂ ਫਾਰ ਫਫੂੰਦੀ ਹੋ ਸਕਦੀ ਹੈ। ਇਸ ਲਈ ਘੜੇ ਨੂੰ ਪਹਿਲਾਂ ਚੰਗੀ ਤਰ੍ਹਾਂ ਗਰਮ ਪਾਣੀ ਨਾਲ ਧੋਵੋ ਅਤੇ ਕੁਝ ਸਮਾਂ ਲਈ ਧੁੱਪ ਵਿੱਚ ਰੱਖੋ ਤਾਂ ਜੋ ਉਹ ਚੰਗੀ ਤਰ੍ਹਾਂ ਸੁੱਕ ਜਾਵੇ ਤੇ ਅੰਦਰਲੀ ਨਮੀ ਦੂਰ ਹੋ ਜਾਵੇ। ਨਵਾਂ ਘੜਾ ਲਿਆਉਣ ਤੋਂ ਬਾਅਦ ਸਭ ਤੋਂ ਪਹਿਲਾਂ ਬੇਕਿੰਗ ਸੋਡਾ ਤੇ ਗਰਮ ਪਾਣੀ ਦਾ ਮਿਸ਼ਰਣ ਬਣਾਓ ਅਤੇ ਉਸ ਨੂੰ ਮਟਕੇ ਵਿੱਚ ਪਾ ਕੇ ਚੰਗੀ ਤਰ੍ਹਾਂ ਧੋ ਲਵੋ। ਇਸ ਤਰੀਕੇ ਨਾਲ ਘੜੇ ਵਿੱਚ ਗੰਦਗੀ ਅਤੇ ਬੈਕਟੀਰੀਆ ਨਸ਼ਟ ਹੋ ਜਾਂਦੇ ਨੇ। ਸਿਰਫ ਇੱਕ ਵਾਰੀ ਨਹੀਂ, ਸਧਾਰਨ ਰੂਪ ਵਿੱਚ ਵੀ ਮਟਕੇ ਦੀ ਨਿਯਮਿਤ ਤੌਰ ਤੇ ਸਫਾਈ ਕਰਦੇ ਰਹੋ ਤਾਂ ਜੋ ਪਾਣੀ ਹਮੇਸ਼ਾ ਸਾਫ਼ ਅਤੇ ਸਿਹਤਮੰਦ ਰਹੇ। ਘੜੇ ਨੂੰ ਹਮੇਸ਼ਾ ਕਿਸੇ ਸਜਾਦ ਤੇ ਹਵਾਦਾਰ ਥਾਂ ਤੇ ਰੱਖੋ। ਇਸ ਨਾਲ ਪਾਣੀ ਕੁਦਰਤੀ ਢੰਗ ਨਾਲ ਠੰਡਾ ਰਹਿੰਦਾ ਹੈ ਤੇ ਉਸ ਦੀ ਗੁਣਵੱਤਾ ਵੀ ਬਣੀ ਰਹਿੰਦੀ ਹੈ। ਜੇ ਘੜੇ ਨੂੰ ਸਿੱਧੀ ਧੁੱਪ ਵਿੱਚ ਰੱਖਿਆ ਜਾਵੇ ਤਾਂ ਪਾਣੀ ਗਰਮ ਹੋ ਜਾਂਦਾ ਹੈ। ਪਾਣੀ ਵਾਲੇ ਨੂੰ ਤਾਜ਼ਗੀ ਦੀ ਥਾਂ ਗਰਮੀ ਦਾ ਅਨੁਭਵ ਹੁੰਦਾ ਹੈ। ਇਸ ਲਈ ਘੜੇ ਲਈ ਅਜਿਹੀ ਥਾਂ ਚੁਣੋ ਜਿੱਥੇ ਹਵਾ ਵੀ ਆਉਂਦੀ ਹੋਵੇ ਤੇ ਸੂਰਜ ਦੀ ਧੁੱਪ ਦਾ ਸਿੱਧੀ ਨਾ ਪੈਂਦੀ ਹੋਵੇ। ਜਦੋਂ ਵੀ ਘੜਾ ਲਿਆਉਂਦੇ ਹੋ ਤਾਂ ਸ਼ੁਰੂਆਤ ਵਿੱਚ ਤਿੰਨ ਚਾਰ ਦਿਨ ਲਈ ਉਸ ਨੂੰ ਪਾਣੀ ਨਾਲ ਭਰ ਕੇ ਰੱਖੋ। ਇਹ ਪਾਣੀ ਨਾ ਪੀਓ, ਇਸ ਨੂੰ ਬਾਅਦ ਵਿੱਚ ਸੁੱਟ ਦਿਓ। ਜੇਕਰ ਤੁਹਾਨੂੰ ਘਰ ਪੌਦੇ ਲੱਗੇ ਨੇ ਤਾਂ ਤੁਸੀਂ ਇਹ ਪਾਣੀ ਉਹਨਾਂ ਵਿੱਚ ਪਾ ਸਕਦੇ ਹੋ। ਘੜੇ ਵਿੱਚ ਪਾਣੀ ਨਿਯਮਿਤ ਤੌਰ ਤੇ ਬਦਲਦੇ ਰਹੋ। ਜੋ ਪਾਣੀ ਘੱਟ ਹੋਣ ਲੱਗੇ ਤਾਂ ਪਹਿਲਾਂ ਪੁਰਾਣਾ ਪਾਣੀ ਪੂਰਾ ਖਤਮ ਕਰੋ ਤੇ ਫਿਰ ਨਵਾਂ ਪਾਣੀ ਭਰੋ। ਇਸ ਤਰੀਕੇ ਨਾਲ ਘੜੇ ਦੀ ਸਫਾਈ ਵੀ ਹੋ ਜਾਂਦੀ ਹੈ ਤੇ ਨਵਾਂ ਪਾਣੀ ਵੀ ਤਾਜ਼ਾ ਬਣਿਆ ਰਹਿੰਦਾ ਹੈ। ਘੜੇ ਵਿੱਚ ਪਾਣੀ ਕੱਢਣ ਲਈ ਕਦੇ ਵੀ ਸਿੱਧਾ ਹੱਥ ਨਾ ਪਾਓ। ਹਮੇਸ਼ਾ ਕੋਈ ਸਾਫ਼ ਉਪਕਰਨ ਵਰਤੋ, ਜਿਵੇਂ ਕਿ ਵੱਡੇ ਚਮਚੇ, ਡੋਰੀ ਦੀ ਵਰਤੋਂ ਜਾਂ ਫਿਰ ਪਾਣੀ ਦੀ ਸਫਾਈ ਬਣੀ ਰਹੇ। ਦੱਸ ਦਈਏ, ਘੜੇ ਵਿੱਚ ਪਾਣੀ ਪਾਉਣ ਤੋਂ ਬਾਅਦ ਹਮੇਸ਼ਾ ਉਸ ਨੂੰ ਢੱਕ ਕੇ ਰੱਖੋ ਤਾਂ ਜੋ ਉਸ ਵਿੱਚ ਧੂੜ, ਮਿੱਟੀ ਜਾਂ ਫਿਰ ਕੀੜੇ ਮਕੌੜੇ ਨਾ ਪੈ ਜਾਣ। ਪਰ ਧਿਆਨ ਰਹੇ, ਢੱਕਣ ਪੂਰੀ ਤਰ੍ਹਾਂ ਸਿੱਲ ਨਾ ਹੋਵੇ। ਅਜਿਹਾ ਨਾ ਹੋਵੇ ਘੜੇ ਨੂੰ ਹਵਾ ਹੀ ਨਾ ਮਿਲੇ। ਘੜੇ ਨੂੰ ਢੱਕਣ ਲਈ ਤੁਸੀਂ ਕੱਪੜਾ ਜਾਂ ਢਿੱਲਾ ਢੱਕਣ ਵਰਤ ਸਕਦੇ ਹੋ, ਜੋ ਧੂੜ ਨੂੰ ਰੋਕੇ ਤੇ ਹਵਾ ਦੀ ਆਵਾਜਾਈ ਵੀ ਬਣਾਈ ਰੱਖੇ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।